ਮਹਾਰਾਜ ਕਹਿੰਦੇ ਦਲਾਲੀਆਂ ਕਰਦੇ ਆ ਨਾ ਜਿਹੜੇ ਵੀ ਕਹਿੰਦੇ ਪਿੱਤਰਾਂ ਤੱਕ ਪਹੁੰਚਾ ਦੇਵਾਂਗੇ, ਜਿਹੜੇ ਖੀਰਾਂ ਖਾਂਦੇ ਆ, ਪੂੜੇ ਖਾਂਦੇ ਆ, ਜਿਹੜੇ ਕਹਿੰਦੇ ਤੁਹਾਡੇ ਪਿੱਤਰਾਂ ਤੱਕ ਸਾਨੂੰ ਛਕਾ ਦਿਓ, ਅਸੀਂ ਪਹੁੰਚਾ ਦਿਆਂਗੇ, ਉਹ ਦਲਾਲੀਆਂ ਕਰਦੇ ਆ। ਮਹਾਰਾਜ ਕਹਿੰਦੇ ਉਹਨਾਂ ਦੇ ਵੀ ਹੱਥ ਵੱਢੇ ਜਾਣੇ ਆ। ਵੱਢੀਏ ਹੱਥ, ਪੜੋ ਸਾਰੇ, ਵੱਢੀਏ ਹੱਥ, ਉਹ ਦਲਾਲਾਂ ਦੇ ਹੱਥ ਵੱਢੇ ਜਾਣੇ ਆ। ਮਹਾਰਾਜ ਕਹਿੰਦੇ ਦਲਾਲੀਆਂ ਕਰਦੇ ਆ ਵੀ ਅਸੀਂ ਪਿੱਤਰਾਂ ਤੱਕ ਪਹੁੰਚਾ ਦਿਆਂਗੇ। ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਧੰਨ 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 ਸਤਿਕਾਰਯੋਗ ਬਾਬਾ ਪਿਤਾ ਮਹਿਤਾ ਕਾਲੂ ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਆ, ਉਹ ਸਰਾਧ ਕਰਾ ਰਹੇ ਆ। ਥੋੜੇ ਦਿਨਾਂ ਚ ਆ ਰਹੇ ਆ ਸਰਾਧ। ਲੋਕਾਂ ਨੇ ਬੜਾ ਕੁਝ ਕਰਨਾ, ਪਰ ਤੁਸੀਂ ਸਿੱਖੋ, ਧਿਆਨ ਰੱਖਣਾ, ਸਾਨੂੰ ਨਹੀਂ ਹੁਕਮ ਹੈ। ਕਹਿੰਦੇ ਪਿਤਾ ਜੀ ਸਰਾਧ ਕਰਾ ਰਹੇ ਆ। ਕਿਉਂ ਕਰਾ ਰਹੇ ਸੀ? ਕਿਉਂਕਿ ਸਿੱਖੀ ਤਾਂ ਗੁਰੂ ਨਾਨਕ ਨੇ ਸ਼ੁਰੂ ਕੀਤੀ ਹੈ ਨਾ। ਗੁਰੂ ਨਾਨਕ ਦੇ ਪਿਤਾ ਜੀ ਪਹਿਲਾਂ ਹਜੇ ਸਿੱਖ ਨਹੀਂ ਸੀ ਨਾ, ਉਹ ਤਾਂ ਗੁਰੂ ਨਾਨਕ ਤੋਂ ਸਿੱਖੀ ਸ਼ੁਰੂ ਹੋਈ ਆ। ਉਹਨਾਂ ਦਾ ਧਰਮ ਪਹਿਲਾਂ ਹੋਰ ਸੀ। ਹੁਣ ਮਹਾਰਾਜ ਸਿੱਖਿਆ ਦੇਣ ਲੱਗੇ ਆਪਣੇ ਪਿਤਾ ਨੂੰ। ਪਿਤਾ ਜੀ ਨੇ ਪੰਡਤ ਬੁਲਾਏ ਹੋਏ ਆ, ਸਾਧੂ ਮਹਾਤਮਾ ਬੁਲਾਏ ਹੋਏ ਆ, ਖੀਰ ਪੂੜੇ ਚੱਲ ਰਹੇ ਆ, ਭੋਜ ਚੱਲ ਰਹੇ ਆ। ਮਹਾਰਾਜ ਕਹਿੰਦੇ ਪਿਤਾ ਜੀ ਇਹ ਕੀ ਸਮਾਗਮ ਆ? ਕਹਿੰਦੇ ਸਰਾਧ ਨੇ ਪਿਤਰਾਂ ਨਿਮਿਤ ਇਹ ਭੋਜਨ ਕੀਤਾ। ਮਹਾਰਾਜ ਕਹਿੰਦੇ ਪਿਤਾ ਜੀ ਤੁਹਾਡੇ ਪਿਤਰਾਂ ਨੂੰ ਇਹ ਕਾਸੇ ਦੀ ਲੋੜ ਨਹੀਂ ਹੈ। ਕਹਿੰਦੇ ਕਿਉਂ ਪੁੱਤਰ, ਕਿਉਂ ਨਹੀਂ ਲੋੜ? ਕਹਿੰਦੇ ਨਹੀਂ, ਤੁਹਾਡੇ ਪਿੱਤਰਾਂ ਨੂੰ ਲੋੜ ਨਹੀਂ, ਇਹਨਾਂ ਦਾ ਖਾਧਾ ਤੁਹਾਡੇ ਪਿੱਤਰਾਂ ਤੱਕ ਪਹੁੰਚਣਾ ਨਹੀਂ, ਤੁਹਾਨੂੰ ਇਹ ਕੁਝ ਕਰਾਉਣ ਦੀ ਲੋੜ ਵੀ ਨਹੀਂ। ਤਾਂ ਪਿਤਾ ਮਹਿਤਾ ਕਾਲੂ ਜੀ ਕਹਿੰਦੇ ਪੁੱਤਰ ਜਿਹੜੇ ਲੋਕ ਕਰਦੇ ਉਵੇਂ ਮੈਂ ਕਰੀ ਜਾਂਦਾ, ਮੈਂ ਤੇਰੀ ਗੱਲ ਤੇ ਯਕੀਨ ਕਿਵੇਂ ਕਰ ਲਵਾਂ? ਤਾਂ ਜਨਮ ਸਾਖੀ ਪੜ੍ਹੋ। ਅੱਜ ਦੁਖਾਂਤ ਤਾਂ ਸਾਡੇ ਘਰਾਂ 'ਚ ਜਨਮ ਸਾਖੀਆਂ ਹੈ ਨਹੀਂ। ਸਾਡੇ ਜਿਹੜੇ ਦਾਦੇ ਸੀ ਨਾ, ਪੜਦਾਦੇ ਸੀ, ਉਹ ਘਰਾਂ ਦੇ ਵਿੱਚ ਜਦੋਂ ਅੰਮ੍ਰਿਤਸਰ ਜਾਣਾ, ਆਨੰਦਪੁਰ ਜਾਣਾ, ਹਜੂਰ ਸਾਹਿਬ ਜਾਣਾ, ਉੱਥੋਂ ਕੋਈ ਨਾ ਕੋਈ ਗ੍ਰੰਥ ਲੈ ਕੇ ਆਉਂਦੇ। ਅੱਜ ਕੀ ਲੈ ਕੇ ਆਉਂਦੇ? ਭਾਂਡੇ ਚੱਕ ਲਿਆਉਂਦੇ ਆ। ਸਾਡੇ ਜਿਹੜੇ ਦਾਦੇ ਪੜਦਾਦੇ ਸੀ ਨਾ, ਉਹ ਜਨਮ ਸਾਖੀ ਲਿਆਉਂਦੇ ਹੁੰਦੇ, ਕੋਈ ਗ੍ਰੰਥ ਲਿਆਉਣਾ। ਉਹਨਾਂ ਨੇ ਆ ਕੇ ਬੱਚੇ ਨੂੰ ਕਹਿਣਾ, ਲੈ ਵੀ ਪੁੱਤ, ਸ਼ਾਮ ਨੂੰ ਜਦੋਂ ਸਾਰਾ ਟੱਬਰ ਇਕੱਠਾ ਹੋ ਗਿਆ, ਇੱਕ ਸਾਖੀ ਰੋਜ਼ ਸੁਣਾ ਦਿਆ ਕਰ ਸਾਰਿਆਂ ਨੂੰ।
ਤੇ ਜਨਮ ਸਾਖੀ ਦੇ ਇੱਕ ਇੱਕ ਕਰਕੇ ਸਾਖੀ, ਸਾਖੀ ਕੀ ਹੁੰਦੀ? ਸਿੱਖਿਆ, ਗਵਾਹੀ। ਉਹ ਗੁਰੂ ਦੀਆਂ ਸਿੱਖਿਆਵਾਂ ਕਹਾਣੀਆਂ ਸੁਣਦੇ ਤੇ ਸਾਨੂੰ ਸਿੱਖਿਆ ਮਿਲਦੀ, ਗਿਆਨ ਮਿਲਦਾ ਵੀ ਸਾਡੇ ਗੁਰੂ ਨੇ ਕੀ ਕੌਤਕ ਕੀਤੇ, ਕਿਵੇਂ ਸਮਝਾਇਆ। ਇਹ ਜਨਮ ਸਾਖੀ 'ਚ ਭਾਈ ਬਾਲੇ ਵਾਲੇ ਦੀ ਸਾਖੀ ਹੈ। ਕਹਿੰਦੇ ਗੁਰੂ ਨਾਨਕ ਕਹਿਣ ਲੱਗੇ, ਚੰਗਾ ਪਿਤਾ ਜੀ ਨੇਤਰ ਬੰਦ ਕਰੋ, ਆਖੋ ਸਤ ਕਰਤਾਰ। ਸਤ ਕਰਤਾਰ ਕਹਾਇਆ, ਗੁਰੂ ਨਾਨਕ ਦਾ ਨਾਅਰਾ ਸੀ। ਆਪਣੀ ਬਖਸ਼ਿਸ਼ ਕਰਕੇ ਨਦਰੀ ਨਦਰ ਨਿਹਾਲ ਕਰਕੇ ਸੱਚਖੰਡ ਦੇ ਵਿੱਚ ਪਹੁੰਚਾ ਦਿੱਤਾ। ਸੁਰਤ ਕਰਕੇ, ਸਰੀਰ ਉੱਥੇ ਹੀ ਆ, ਸੁਰਤ ਕਰਕੇ ਸੱਚਖੰਡ ਚਲੇ ਗਏ ਆ। ਜਦੋਂ ਸੱਚਖੰਡ ਗਏ, ਹੁਣ ਗੁਰੂ ਨਾਨਕ ਆਪ ਨਿਰੰਕਾਰ ਦਾ ਪਿਤਾ ਹੈ, ਗੁਰੂ ਨਾਨਕ ਦਾ ਪਿਤਾ ਹੈ ਬਾਬਾ ਮਹਿਤਾ ਕਾਲੂ। ਜਦੋਂ ਉਹਨਾਂ ਦੀ ਰੂਹ ਸੱਚਖੰਡ ਗਈ, ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ, ਕਹਿੰਦੇ ਜਿੰਨੇ ਦਾਦੇ ਪੜਦਾਦੇ ਗੁਰੂ ਨਾਨਕ ਦੇਵ ਜੀ ਦੇ ਸੀ, ਦਾਦਿਆਂ ਦੇ ਵੀ ਦਾਦੇ, ਰੂਹਾਂ ਉਹ ਸਾਰੀਆਂ ਅੱਗੇ ਹੱਥ ਜੋੜ ਕੇ ਖਲੋ ਗਈਆਂ, ਖੜੇ ਹੋ ਗਏ ਸਾਰੇ। ਪੁੱਤਰ ਮਹਿਤਾ ਕਾਲੂ ਆਓ, ਜੀ ਆਇਆਂ ਨੂੰ, ਤੁਸੀਂ ਆਏ। ਤਾਂ ਦੇਖਿਆ ਵੀ ਮਹਿਤਾ ਕਾਲੂ ਜੀ ਨੇ ਮੇਰੇ ਪਿਤਾ ਜੀ ਵੀ ਇੱਥੇ, ਦਾਦਾ ਜੀ ਵੀ ਇੱਥੇ, ਦਾਦਾ ਸੰਸ ਰਾਮ ਜੀ ਵੀ ਉੱਥੇ ਸੀ, ਸਾਰੀ ਪੀੜ੍ਹੀ ਸਾਰੀ ਕੋਲ ਉੱਥੇ। ਸਾਰਿਆਂ ਨੂੰ ਵੇਖ ਕੇ ਹੈਰਾਨ ਹੋ ਗਏ। ਕਹਿੰਦੇ ਤੁਸੀਂ ਇੱਥੇ ਕਦੋਂ ਕਦੇ ਆਏ? ਕੀ ਸਵਾਲ ਪੁੱਛਦੇ ਬਾਬਾ ਮਹਿਤਾ ਕਾਲੂ ਜੀ, ਆ ਇੰਨੀ ਆਨੰਦਦਾਇਕ ਦਾ ਜਗ੍ਹਾ, ਇੰਨਾ ਆਰਾਮ, ਇੰਨਾ ਸੁੱਖ, ਇੱਥੇ ਤੁਸੀਂ ਕਦੋਂ ਕਦੇ ਆਏ? ਸਾਰੇ ਕਹਿਣ ਲੱਗੇ, ਪੁੱਤਰ ਜਦੋਂ ਦੇ ਤੇਰੇ ਘਰ ਨਿਰੰਕਾਰ ਨੇ ਸਰਗੁਣ ਰੂਪ ਧਾਰ ਕੇ ਗੁਰੂ ਨਾਨਕ ਨਾਮ ਰਖਾਇਆ ਹੈ, ਗੁਰੂ ਨਾਨਕ ਤੇਰੇ ਘਰ ਪੁੱਤਰ ਪੈਦਾ ਹੋਇਆ ਹੈ, ਉਦੋਂ ਦੇ ਜਿੰਨੀ ਕੁਲ ਦੇ ਬਜ਼ੁਰਗ ਸੀ, ਪਿੱਤਰ ਸੀ, ਸਾਰੇ ਇੱਥੇ ਆ ਗਏ। ਆਖੋ ਸਤਨਾਮ। ਇੰਨਾ ਆਨੰਦ, ਹਰ ਸਿੱਖ ਦੀ ਇੱਕੋ ਹੀ ਅਰਦਾਸ ਹੁੰਦੀ ਹੈ, ਮਹਾਰਾਜ ਸੱਚਖੰਡ ਬਖਸ਼ੋ, ਮਹਾਰਾਜ ਸੱਚਖੰਡ ਬਖਸ਼ੋ। ਤੇ ਸੱਚਖੰਡ 'ਚ ਜਦੋਂ ਜਿਉਂਦਾ ਹੀ ਪਹੁੰਚ ਗਿਆ ਬਾਬਾ ਮਹਿਤਾ ਕਾਲੂ, ਹੁਣ ਵਾਪਸ ਕਿਹੜਾ ਮੁੜੇ? ਗੁਰੂ ਨਾਨਕ ਦੇਵ ਜੀ ਕਹਿੰਦੇ, ਪਿਤਾ ਜੀ ਆ ਜਾਓ ਵਾਪਸ ਹੁਣ, ਸਮਾਧੀ ਲੱਗੀ ਹੋਈ ਹੈ, ਖੋਲ ਨਹੀਂ ਰਹੀ। ਹੁਣ ਗੁਰੂ ਨਾਨਕ ਦੀ ਆਵਾਜ਼ ਪਹੁੰਚਦੀ ਹੈ, ਪਿਤਾ ਜੀ ਆ ਜਾਓ ਵਾਪਸ। ਭਾਈ ਬਾਲੇ ਵਾਲੀ ਜਨਮ ਸਾਖੀ 'ਚ ਲਿਖਿਆ, ਕਹਿੰਦੇ ਉਸ ਵੇਲੇ ਬਾਬਾ ਮਹਿਤਾ ਕਾਲੂ ਜੀ ਕਹਿਣ ਲੱਗੇ, ਪੁੱਤਰ ਮੈਂ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਰਹਿਣ ਦੇ ਮੈਨੂੰ, ਮੈਂ ਨਹੀਂ ਵਾਪਸ ਆਉਣਾ, ਇੰਨਾ ਆਨੰਦ। ਤਾਂ ਗੁਰੂ ਨਾਨਕ ਦੇਵ ਜੀ ਨੇ ਦੱਸਿਆ, ਕਹਿਣ ਲੱਗੇ, ਪਿਤਾ ਜੀ ਤੁਸੀਂ ਇੱਥੇ ਹੀ ਪਹੁੰਚਣਾ, ਕੁਝ ਕੁ ਦਿਨ ਰਹਿ ਗਏ ਬਾਕੀ ਤੁਹਾਡੇ, ਤੁਸੀਂ ਇੱਥੇ ਹੀ ਪਹੁੰਚ ਜਾਣਾ।
ਉਹ ਗੁਰੂ ਨਾਨਕ ਨੇ ਸਾਨੂੰ ਦੱਸਿਆ ਵੀ ਸਿੱਖ ਨੇ ਨਾਨਕ ਅੱਗੈ ਸੋ ਮਿਲੈ ਜੇ ਖੱਟੇ ਘਾਲੇ ਦੇ। ਆਹ ਗੱਲ ਸਮਝਣ ਵਾਲੀ ਹੈ।